ਜੀ ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਦਿਖਾਉਣੇ ਆ ਤੁਹਾਨੂੰ ਕਰਤੂਤਾਂ। ਕਰਤੂਤਾਂ ਬਾਈ ਜੀ, ਮੈਂ ਤਾਂ ਲੱਭਦਾ ਪਿਆ ਸੀ ਹੋਰ ਗਰੇਵਾਲੇ, ਹੋਰ ਹੀ ਕੋਈ ਲੱਭ ਪਿਆ ਮੈਨੂੰ। ਵੀਰ ਭਰਾ ਦਾ ਸ਼ੁਕਰੀਆ, ਸਾਰੇ ਪਾਸੇ ਵੀਡੀਓ ਪਹੁੰਚਾਇਓ। ਆਪਾਂ ਪਹਿਲਾਂ ਤੁਹਾਨੂੰ ਪੁੱਛਣਾ ਹੀ ਆ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਉਹ ਜਿਹੜੀ ਤਸਵੀਰ ਵਾਲੇ ਮੈਡਮ ਜੀ ਆ ਪਿੱਛੇ, ਉਹਨਾਂ ਦਾ ਮੈਂ ਚਿਹਰਾ ਨਹੀਂ ਦਿਖਾਇਆ। ਸਭ ਤੋਂ ਵੱਡੀ ਗੱਲ ਭਾਈ ਜੀ, ਉਹ ਮੈਡਮ ਜੀ ਜਿਹੜੀ ਆ ਸਰਕਾਰ ਆ ਜੀ, ਆਮ ਸਰਕਾਰ, ਮੈਡਮ ਜੀ ਆਮ ਸਰਕਾਰ ਨਾਲ ਇਹਨਾਂ ਦਾ ਹੈਗਾ ਆ ਜੋ ਵੀ ਆ। ਇਹ ਕੌਣ ਆ ਤੁਹਾਨੂੰ ਪਤਾ ਹੀ ਆ, ਇਹ ਕੌਣ ਆ ਮੋਹਰਲਾ ਤਾਂ ਇਹਦੇ ਤਾਂ ਭੇਤ ਖੋਲ੍ਹੇ ਸੀ ਆਪਾਂ ਚੰਗੀ ਤਰ੍ਹਾਂ। ਹਾਂਜੀ, ਪਰ ਤਾਂ ਵੀ ਬਾਈ ਜੀ ਮੈਨੂੰ ਸ਼ਰਮ ਵਾਲੀ ਗੱਲ ਆ, ਸਾਡੇ ਪੰਜਾਬੀਆਂ ਨੂੰ ਮੈਂ ਸਾਰਾ ਕੁਝ ਦੱਸਿਆ ਤੇ ਉਹ ਅਜੇ ਵੀ ਉਦਾਂ ਹੀ ਮੱਛੀ ਨੂੰ ਜਲ ਤੋਰੀ ਕਹਿ ਰਿਹਾ, ਸਿੱਖਾਂ ਨੂੰ ਮਾੜਾ ਚੰਗਾ ਕਹਿ ਰਿਹਾ, ਜੋ ਵੀ ਸ਼ਰੇਆਮ ਧੱਕਾ ਕਰ ਰਿਹਾ ਆ। ਤੇ ਇਹ ਦੇਖ ਸਕਦੇ ਕਦੀ ਇਹ ਜਾਣੀ ਪਈ, ਕਦੀ ਕਿਸੇ ਨਾਲ ਵਿਆਹ ਕਰਾਉਂਦਾ, ਕਦੀ ਕਿਸੇ ਨਾਲ ਕਰਾਉਂਦਾ। ਤੇ ਹੁਣ ਉਹ ਬੀਬੀ ਜੀ ਉਹਨੂੰ ਲਾਰੇ ਲੂਰੇ ਲਾ ਕੇ ਸਾਰਾ ਕੁਝ ਕਰਕੇ, ਚੱਲ ਜੀ ਹੁਣ ਤੂੰ ਕੌਣ ਤੇ ਮੈਂ ਕੌਣ। ਸੋ ਜੈਸ ਜੈਸ ਲਿਖਿਓ, ਤੁਹਾਨੂੰ ਬੀਬੀ ਦਾ ਚਿਹਰਾ ਵੀ ਦਿਖਾਵਾਂਗੇ, ਸਾਰੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਇਹਨਾਂ ਦੇ ਬਾਰੇ ਦੱਸਾਂਗੇ ਇਹ ਕੌਣ ਆ। ਹਾਂਜੀ ਯਾਰ, ਇਹ ਤਾਂ ਨਜ਼ਾਰੇ ਲੈਂਦਾ ਉੱਥੇ ਜਾ ਕੇ, ਸਿੱਧੀ ਜਿਹੀ ਗੱਲ ਆ, ਹੈਂ। ਸੱਚੀ ਗੱਲ ਆ, ਨਜ਼ਾਰੇ ਤਾਂ ਇਹਦੇ ਆ, ਆਪਾਂ ਤਾਂ ਐਵੇਂ ਹੀ ਇੱਥੇ ਧੱਕੇ ਖਾਈ ਜਾਂਦੇ ਆ, ਹੈਂ। ਦੇਖੋ ਤਾਂ ਵਿੱਕੀ ਥੋਮਸ ਲੈਂਦਾ ਪੂਰੇ ਨਜ਼ਾਰੇ, ਦੇਖੋ ਤਾਂ। ਹਾਂਜੀ, ਉਹ ਮੈਡਮ ਜੀ ਪਿੱਛੇ। ਸੋ ਇਹ ਫੋਟੋ ਬਾਈ ਜੀ, ਫੋਟੋ ਮੈਂ ਬਾਈ ਜੀ ਮੈਡਮ ਜੀ ਦੀ ਐਲਬਮ ਚੋਂ ਨਹੀਂ ਚੱਕੀ, ਉਹਨਾਂ ਦੇ ਘਰੇ ਆ ਕੇ ਨਹੀਂ ਚੱਕੀ, ਮੈਡਮ ਜੀ ਨੇ ਆਪ ਸੋਸ਼ਲ ਮੀਡੀਆ ਤੇ ਪਾਈਆਂ ਹੋਈਆਂ ਸੀਗੀਆਂ। ਸੋ ਇਹਨਾਂ ਦਾ ਮੈਂ ਚਿਹਰਾ ਵੀ ਦਿਖਾ ਸਕਦਾ ਆ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੰਦੇ, ਜਨਤਕ ਕਰ ਦਿੰਦੇ ਸਾਰਾ ਕੁਝ, ਕੋਈ ਵੀ ਚੱਕ ਕੇ ਅੱਗੇ ਇਸਤੇਮਾਲ ਕਰ ਸਕਦਾ ਆ। ਠੀਕ ਹੈ ਜੀ। ਇੱਕ ਤਾਂ ਹੁੰਦਾ ਵੀ ਭਾਈ ਸਾਡੇ ਇੱਥੋਂ ਚੱਕ ਲਈ, ਉੱਥੋਂ ਚੱਕ ਲਈ। ਮੈਡਮ ਜੀ, ਤੁਸੀਂ ਆਪ ਹੀ ਤਾਂ ਵਧਾਈਆਂ ਮੰਗਦੇ ਸੀ ਲੋਕਾਂ ਤੋਂ ਵੀ ਮੇਰਾ ਇੰਨਾ, ਮੇਰਾ ਕੀ ਕਹਿੰਦੇ ਹੁੰਦੇ ਯਾਰ, ਜਿਹੜਾ ਰੰਗ ਚੇਂਜ ਕਰਦਾ ਹੁੰਦਾ ਆ, ਚੈਮੇਲੋਨ ਕੀ ਕਹਿੰਦੇ ਹੁੰਦੇ ਆ ਉਹਨੂੰ, ਜਿਹੜਾ ਰੰਗ ਚੇਂਜ ਕਰਦਾ ਸਕਿੰਟ ਸਕਿੰਟ 'ਚ, ਮੈਨੂੰ ਚੇਤਾ ਭੁੱਲ ਗਿਆ। ਸੋ ਦੇਖ ਸਕਦੇ ਆ। ਸੋ ਤੁਸੀਂ ਜੈਸ ਜੈਸ ਲਿਖਣਾ ਵੱਧੋ ਵੱਧ, ਤੁਹਾਨੂੰ ਮੈਡਮ ਜੀ ਬਾਰੇ ਵੀ ਦੱਸਾਂਗੇ ਤੇ ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਹੋਰ ਵੀ ਤੁਹਾਡੇ ਨਾਲ ਚੀਜ਼ਾਂ ਸਾਂਝੀਆਂ ਕਰਾਂਗੇ। ਸੋ ਦੇਖ ਸਕਦੇ ਆ ਬਾਈ, ਗੱਲਾਂ ਤਾਂ ਮੈਂ ਹੋਰ ਦੱਸਣੀਆਂ ਸੀਗੀਆਂ। ਸੋ ਦੇਖੋ ਮੈਡਮ ਜੀ ਪ੍ਰੋਫਾਈਲ ਤਸਵੀਰਾਂ ਲਾਉਂਦੇ ਰਹੇ, ਭਾਈ ਸਾਡਾ ਇੰਨਾ ਵਿਆਹ ਹੋ ਗਿਆ, ਵਿਆਹ ਹੋ ਗਿਆ। ਸੱਚੀ ਗੱਲ ਹੈ ਯਾਰ, ਹੁਣ ਮੈਂ ਕੀ ਕਵਾਂ ਮੈਡਮ ਜੀ, ਹੈਂ। ਸੋ ਦੇਖ ਸਕਦੇ ਆ ਕੀ ਦਾ ਵਿਆਹ ਪਤਾ ਨਹੀਂ ਕਿੰਨਿਆਂ ਕੁ ਨਾਲ ਹੋਇਆ ਆ। ਸੋ ਪਤਾ ਤੁਹਾਨੂੰ ਵੀ ਸੀ। ਹਾਂਜੀ, ਇੱਕ ਤਾਂ ਹੁੰਦਾ ਅਣਜਾਣ ਪੁਣੇ ਚ ਪਈ ਬਾਈ ਜੀ, ਨਿਆਣੀ ਮੱਤ ਆ ਕੁੜੀ ਦੀ, ਹਾਂਜੀ, ਨਹੀਂ ਪਤਾ ਲੱਗਿਆ, ਪਤਾ ਸਾਰਾ ਹੀ ਕੁਝ ਸੀ ਮੈਡਮ ਜੀ ਨੂੰ। ਤੇ ਦੇਖ ਸਕਦੇ ਆ, ਠੀਕ ਆ ਜੀ, ਤੇ ਵਿੱਕੀ ਲੈਂਦਾ ਪੂਰੇ ਨਜ਼ਾਰੇ। ਸੋ ਜੈਸ ਜੈਸ ਲਿਖਿਓ, ਤੁਹਾਨੂੰ ਆਪਾਂ ਦੱਸਾਂਗੇ ਕੌਣ ਮੈਡਮ ਆ, ਆਮ ਸਰਕਾਰ ਨਾਲ ਕੀ ਲਿੰਕ ਆ, ਸਾਰਾ ਹੀ ਕੁਝ। ਹੁਣ ਮੈਂ ਪਹਿਲਾਂ ਇਹ ਜਾਣਨਾ ਚਾਹੁੰਦਾ ਵੀ ਭਾਈ ਤੁਸੀਂ ਜਾਣਨਾ ਚਾਹੁੰਦੇ ਆ ਕਿ ਨਹੀਂ ਇਹਦੇ ਬਾਰੇ। ਹਾਂਜੀ, ਸੋ ਜੈਸ ਜੈਸ ਵੱਧੋ ਵੱਧ ਸ਼ੇਅਰ ਕਰਕੇ ਸਾਰੇ ਗਰੁੱਪਾਂ 'ਚ ਪਹੁੰਚਾ ਦਿਓ, ਜਿੱਦਾਂ ਅੱਗੇ ਇਹਦੀ ਮੈਂ ਕਰਾਈ ਸੀ ਵਿੱਕੀ ਥੋਮਸ ਦੀ ਬਹਿਰੂਪੀਏ ਦੀ, ਦੇਖੋ ਤਾਂ ਹੈ। ਸੋ ਦੇਖ ਸਕਦੇ ਆ ਮੈਡਮ ਜੀ ਨੂੰ ਆਹ ਵਾਲੇ ਇਹਦੇ ਰੰਗ ਕਿਹੜਾ ਨਹੀਂ ਸੀ ਪਤਾ। ਚਲੋ ਮੈਡਮ ਜੀ ਵੀ ਕਹਿੰਦੇ ਹੋਣੇ ਆਪਾਂ ਵੀ ਸਮਾਂ ਪਾਸ ਕਰਨਾ, ਨਜ਼ਾਰੇ ਲੈਣੇ ਜ਼ਿੰਦਗੀ ਦੇ, ਤੇ ਜੇ ਤੂੰ ਆਪਣੇ ਰਾਹ ਮੈਂ ਆਪਣੇ ਰਾਹ, ਬਸ ਵੇ ਆਪਣੇ ਆਪਣੇ ਰਾਹ ਹੋ ਗਏ ਆ। ਸੋ ਦੱਸਿਓ ਬਾਈ ਜੀ, ਜੈਸ ਜੈਸ ਲਿਖਿਓ। ਸੋ ਕੰਮ ਤਾਂ ਵੀਡੀਓ ਤਾਂ ਆਪਾਂ ਹੋਰ ਪਾਉਣੀ ਸੀ ਭਾਈ ਜੀ, ਕਿੱਦਾਂ ਆਮ, ਹਮ ਤੋਂ ਆਮ ਹੈ, ਆਮ ਦੀਆਂ ਭੇਡਾਂ ਵੀ ਆਮ, ਆਮ, ਆਮ। ਉਹ ਭਰਾਵੋ, ਮੈਂ ਤਾਂ ਹੈਰਾਨ ਰਹਿ ਗਿਆ। ਇੱਕ ਮਾਨਕ ਗੋਇਲ ਵੀਰ ਆਇਆ, ਉਹ ਕਾਫੀ ਵਧੀਆ ਕੰਮ ਕਰ ਰਿਹਾ। ਜਿਹੜੇ ਪਲੇਨ 'ਚ ਮੁੱਖ ਮੰਤਰੀ ਦਿੱਲੀ ਦਾ ਆਉਂਦਾ ਇੱਥੇ, ਹਾਂਜੀ, ਰੈਲੀਆਂ 'ਚ ਆਪਣੇ ਕੋਟ ਸ਼ਮੀਰ ਰੈਲੀ ਸੀ ਕਿਤੇ ਵੀ, ਉਹ ਕਿਹੜੇ ਪਲੇਨ 'ਚ ਆਉਂਦਾ, ਉਹਦਾ 1 ਮਿੰਟ ਦਾ ਕਿੰਨਾ ਖਰਚਾ, ਤੁਹਾਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ, ਜ਼ਮੀਨ ਨਿਕਲ ਜਾਣੀ ਪੈਰਾਂ ਥੱਲਿਓਂ। ਹਾਂਜੀ, ਫਾਲਕਨ 2000 ਇਹ ਪਲੇਨ ਦਾ ਨਾਂ ਆ। ਇਹ 'ਚ ਆਉਂਦਾ ਦਿੱਲੀ ਦਾ ਮੁੱਖ ਮੰਤਰੀ ਬਾਈ ਜੀ। ਥੋੜੀ ਜੀ ਥਾਂ ਤੇ ਵੀ ਇਹ ਆਪਣਾ ਆਪਣਾ ਮਾਣ ਹੀ ਆ। ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਇੱਥੇ ਹੀ ਜਾਣ ਲਈ ਉਹ ਐਦਾਂ ਕਰਦੇ ਆ, ਕਾਰ 'ਚ ਨਹੀਂ ਜਾ ਸਕਦੇ, ਪਲੇਨ 'ਚ ਜਾਂਦੇ, ਐਦਾਂ ਉਦਾਂ। ਹੁਣ ਤੁਸੀਂ ਵੀ ਇੱਥੇ ਹੀ ਜਾਣਾ ਹੁੰਦਾ ਆ, ਦੂਜਿਆਂ ਦੀ ਵਾਰ ਨੂੰ ਚਿੜੀ ਦੇ ਪਹੁੰਚੇ ਜਿੰਨਾ ਹੋ ਜਾਂਦਾ ਆ। ਐਚ ਆ ਬਾਈ ਜੀ ਫਾਲਕਨ 2000 ਦਾ ਖਰਚਾ ਕਿੰਨਾ ਆ ਤੇ ਸਾਡੇ ਲੋਕਾਂ ਦੇ ਸਿਰ ਖਰਚਾ ਪੈਂਦਾ, ਨਜ਼ਾਰੇ ਲੈਂਦੇ ਆਮ ਵਾਲੇ। ਸੋ ਬਾਕੀ ਭਗਵੰਤ ਮਾਨ ਵੀ ਕਿਹੜੇ ਪਲੇਨ 'ਚ ਜਾਂਦਾ, ਉਹ ਵੀ ਸਾਰਾ ਕੁਝ ਤੁਹਾਨੂੰ ਦੱਸਾਂਗੇ, ਸ਼ੇਅਰ ਕਰ ਦਿਓ। ਸੋ ਆਪਾਂ ਨਿਊਜ਼ ਤਾਂ ਹੋਰ ਦੇਣੀਆਂ ਸੀ ਆ, ਵਿੱਚ ਵਿੱਕੀ ਥੋਮਸ ਦੀਆਂ ਕਰਤੂਤਾਂ ਆਪਾਂ ਨੂੰ ਫੇਰ ਮਿਲ ਗਿਆ। ਦੁਨੀਆ ਦਿਖਾਉਣੇ ਤੁਹਾਨੂੰ ਕਿੱਥੇ ਪਹੁੰਚ ਗਈ ਆ। ਆਇਆ ਜੀ ਫਾਲਕਨ 2000, ਇਹ 'ਚ ਆਮ ਦਿੱਲੀ ਦਾ ਆਮ ਮੁੱਖ ਮੰਤਰੀ ਆਉਂਦਾ ਆ ਤੇ ਇਹਦਾ ਖਰਚਾ ਦਿੱਲੀ ਨਹੀਂ ਕਰਦੀ, ਪੰਜਾਬੀ ਉਹ ਤੁਹਾਡੇ ਸਿਰੋਂ ਪੈਂਦਾ ਆ। ਇਹਦਾ ਉੜਨ ਦਾ ਕਿੰਨਾ ਖਰਚਾ, ਕਿੰਨੇ ਲੱਖ ਡਾਲਰ ਦਾ, ਕਿੰਨੇ ਕਰੋੜਾਂ ਅਰਬਾਂ ਰੁਪਏ ਦਾ ਇਹ ਹੈਗਾ, ਕਿੰਨਾ ਇਹ ਮਹਿੰਗਾ ਆ, ਸੋ ਉਹ ਵੀ ਤੁਹਾਨੂੰ ਸਾਰਾ ਹੀ ਕੁਝ ਦੱਸਾਂਗੇ। ਤੇ ਭਾਈ ਸੋ ਆ ਪਹਿਲਾਂ ਵਿੱਕੀ ਥੋਮਸ ਵਾਲਾ ਜੈਸ ਜੈਸ ਲਿਖ ਦਿਓ ਬਸ ਅੰਨੇ ਵਾ। ਸੋ ਇਹਦੀ ਆਪਾਂ ਫੇਰ ਇੱਕ ਵਾਰੀ ਕਰਾ ਦੇਣੀ ਆ। ਦੁਨੀਆ 'ਚ ਕਾਫੀ ਕੁਝ ਚੱਲ ਰਿਹਾ, ਦੁਨੀਆ ਕਾਫੀ ਅੱਗੇ ਪਹੁੰਚ ਗਈ ਆ ਤੇ ਸਾਡੇ ਵਾਲੇ ਲੋਕ ਪਿੱਛੇ ਨੂੰ ਹੀ ਜਾਈ ਜਾਂਦੇ ਆ, ਹੈ। ਸੋ ਸਾਡੇ ਵਾਲੇ ਬਾਬਿਆਂ ਦੇ ਪਖੰਡੀਆਂ ਦੇ, ਉਹ ਮੈਂ ਭੋਲਿਓ ਲੋਕੋ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਤੁਹਾਨੂੰ ਕਹਿੰਦਿਆਂ ਨੂੰ ਵੀ 200 ਦੇਸ਼ ਆ ਦੁਨੀਆ 'ਚ, ਕਦੀ ਹੋਰ ਦੇਸ਼ 'ਚ ਕਿਸੇ ਬਾਬੇ 'ਚ ਪੌਣ ਆਈ ਆ? ਕਦੀ ਸੋਚਿਓ ਕਿਸੇ ਹੋਰ ਦੇਸ਼ 'ਚ ਕਿਸੇ 'ਚ ਬਾਬਾ ਆਇਆ, ਕਿਸੇ 'ਚ ਪੌਣ ਆਈ ਆ, ਕਿਸੇ 'ਚ ਕੋਈ ਆਈ ਆ? ਨਹੀਂ ਆਈ ਨਾ। ਤੁਹਾਨੂੰ ਮੂਰਖਾਂ ਨੂੰ ਮੂਰਖੋ ਕਰੀ ਜਾਂਦੇ ਆ ਝਾੜੇ ਜਿਹੇ ਹਿਲਾ ਕੇ ਜੂਆਂ ਵਾਲੇ, ਤੇ ਤੁਸੀਂ ਕਹਿੰਦੇ ਬਾਬਾ ਜੀ 'ਚ ਪੌਣ ਆ ਗਈ, ਪੁੱਛਾਂ ਦਿੰਦੇ। ਉਹ ਮੈਂਟਲਿਜ਼ਮ ਨਾਂ ਦੀ ਸਟੱਡੀ ਆ ਇੱਕ ਮੂਰਖੋ, ਮੈਂਟਲਿਜ਼ਮ ਤੁਸੀਂ ਵੀ ਪੜ੍ਹ ਲਿਓ। ਤੁਸੀਂ ਵੀ ਕਿਸੇ ਦੇ ਮਾਈਂਡ 'ਚ, ਮੰਨ ਲਓ ਮੈਂ ਬੈਠਾ, ਹਾਂਜੀ, ਮੈਂ ਬੈਠਾ ਇੱਥੇ, ਮੇਰੇ ਕੋਲ ਕੋਈ ਬੀਬੀ ਆਉਂਦੀ ਆ, ਮੈਂ ਉਹਦਾ ਮਾਈਂਡ ਪੜ੍ਹ ਸਕਦਾ ਆ ਵੀ ਉਹਦੇ ਮਾਈਂਡ 'ਚ ਕੀ ਚੱਲ ਰਿਹਾ, ਉਹਦੇ ਪਤੀ ਦਾ ਕੀ ਨਾਂ, ਨਿਆਣਿਆਂ ਦਾ ਕੀ ਨਾਂ ਆ। ਇੱਥੇ ਅਨਮੋਲ ਆ ਮੁੰਡਾ ਜਾਦੂਗਰ ਸਰੀ 'ਚ, ਮੈਂਟਲਿਜ਼ਮ ਸਟੱਡੀ ਉਹਨੇ ਵੀ ਕੀਤੀ ਉਹ ਆ। ਉਹ ਤੁਹਾਡੇ ਬੈਂਕ ਦੇ ਕਾਰਡ ਦਾ, ਤੁਹਾਡੇ ਫੋਨ ਦਾ ਪਿੰਨ, ਸਾਰਾ ਕੁਝ ਦੱਸ ਦੂ ਜੋ ਵੀ ਤੁਸੀਂ ਸੋਚ ਰਹੇ ਆ। ਇਹ ਹੀ ਇਹ ਬਾਬਿਆਂ ਨੇ ਸਟੱਡੀ ਕੀਤੀ ਹੁੰਦੀ। ਤੁਸੀਂ ਕਹਿ ਦਿੰਦੇ ਹੋ ਜੀ ਜਾਣੀ ਜਾਣਿਆ ਸ਼ਕਤੀ ਵਾਲੇ ਬਾਬੇ। ਉਹ ਮੂਰਖ ਲੋਕੋ, ਆ ਦੇਖੋ ਆਹ ਦੁਨੀਆ ਕਿੱਥੇ ਪਹੁੰਚ ਗਈ। ਅਮਰੀਕਾ 'ਚ ਦੁਨੀਆ ਦਾ ਪਹਿਲਾ ਰੈਸਟੋਰੈਂਟ ਓਪਨ ਹੋਣ ਲੱਗਾ ਜਿੱਥੇ ਕੋਈ ਵੀ ਇਨਸਾਨ ਨਹੀਂ ਕੰਮ ਕਰਨਾ। ਹਾਂਜੀ, ਸਹੀ ਸੁਣਿਆ ਤੁਸੀਂ, ਕੋਈ ਇਨਸਾਨ ਨਹੀਂ ਕੰਮ ਕਰਨਾ, ਰੋਬੋਟ ਤੁਹਾਨੂੰ ਖਾਣਾ ਤਿਆਰ ਕਰਕੇ ਦਊਗੇ। ਰੈਸਟੋਰੈਂਟ ਦਾ ਨਾਂ ਵੀ ਦੱਸ ਦਿੰਨਾ, ਅਮਰੀਕਾ ਤੋਂ ਵੀ ਆਪਾਂ ਨੂੰ ਲੋਕ ਦੇਖਦੇ, ਲੋਕੇਸ਼ਨ ਵੀ ਦੱਸ ਦਿੰਨਾ, ਜੇ ਕਿਸੇ ਨੂੰ ਕੋਈ ਸ਼ੱਕ ਸ਼ਿਕਵਾ ਜਾ ਕੇ ਕਰ ਲਿਓ। ਇਸੇ ਮਹੀਨੇ ਹੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਓਪਨ ਹੋ ਜਾਣਾ। ਤੁਸੀਂ ਆਰਡਰ ਕਰੋਗੇ, ਕੋਈ ਇਨਸਾਨ ਨਹੀਂ ਹੋਣਾ, ਰੋਬੋਟ ਨੇ ਤੁਹਾਡਾ ਆਰਡਰ ਲੈਣਾ ਆ, ਤੁਹਾਨੂੰ ਫੂਡ ਰੋਬੋਟ ਨੇ ਤਿਆਰ ਕਰਕੇ ਦੇਣਾ ਸਾਰਾ ਹੀ ਕੁਝ। ਹਾਂਜੀ, ਸਹੀ ਸੁਣਿਆ ਤੁਸੀਂ। ਜੇ ਕਿਸੇ ਨੂੰ ਕੋਈ ਸ਼ੱਕ ਸ਼ਿਕਵਾ, ਤੁਹਾਨੂੰ ਮੈਂ ਪਹਿਲਾਂ ਦੱਸਦਾ, ਮੈਂ ਪੂਰੀ ਨਿਊਜ਼ ਜਦ ਤੱਕ ਤਸੱਲੀ ਨਹੀਂ ਹੁੰਦੀ, ਕਈ ਥਾਵਾਂ ਤੋਂ ਮੈਂ ਕਰਕੇ ਸ਼ੋਰ ਕਰਕੇ ਤੁਹਾਡੇ ਤੱਕ ਪਹੁੰਚਾਉਣਾ ਆ। ਆਪਾਂ ਦੂਜਿਆਂ ਦੀ ਤਰ੍ਹਾਂ ਨਹੀਂ ਗੱਲ ਚੱਕ ਕੇ ਪਾਤੀ, ਸੱਚ ਹੋਵੇ ਝੂਠ ਹੋਵੇ।
ਕੈਲੀ ਐਕਸਪ੍ਰੈਸ, ਇਹਦੇ ਬਾਰੇ ਸਰਚ ਕਰ ਲਿਓ। ਇਹ ਰੈਸਟੋਰੈਂਟ ਓਪਨ ਹੋਣ ਲੱਗਾ ਕੈਲੀਫੋਰਨੀਆ ਅਮਰੀਕਾ 'ਚ। ਕੋਈ ਇਨਸਾਨ ਨਹੀਂ ਕੰਮ ਕਰਨਾ, ਰੋਬੋਟ ਹੀ ਤੁਹਾਨੂੰ ਸਾਰਾ ਕੁਝ ਤਿਆਰ ਕਰਕੇ ਦੇਣਗੇ। ਦੇਖ ਲਓ ਭਾਈ, ਸਰਚ ਕਰ ਲਿਓ, ਉਹ ਦੇਖ ਲਓ ਕੀ ਲਿਖਿਆ। ਆਪਣੇ ਬੱਚਿਆਂ ਨੂੰ ਵੀ ਕਹਿ ਦਿਓ ਸਰਚ ਕਰਕੇ, ਇਹਦੀ ਵੀਡੀਓ ਵੀ ਦੇਖ ਸਕਦੇ ਆ। ਇਹ ਸੱਚੀ ਗੱਲ ਆ, ਸਾਡੇ ਮਾਈਂਡ ਨੇ ਮੰਨਣਾ ਹੀ ਨਹੀਂ, ਕਿਉਂਕਿ ਸਾਡੀ ਸੋਚ ਹੀ ਨਹੀਂ ਅਜੇ ਉੱਥੇ ਤੱਕ ਪਹੁੰਚੀ। ਆਪਾਂ ਤਾਂ ਪਖੰਡੀ ਬਾਬਿਆਂ ਦੀ ਮੈਂ ਕਰਨ ਜੋਗੇ ਹੀ ਆ। ਉਹ ਦੇਖ ਲਿਖਿਆ ਨਾ ਰੋਬੋਟ ਮੇਡ, ਉਹ ਦੇਖੋ, ਇਹਦੇ ਬਾਰੇ ਜ਼ਰੂਰ ਵੀਡੀਓ ਬੱਚਿਆਂ ਨੂੰ ਆਪਣਿਆਂ ਨੂੰ ਕਹੋ ਦੇਖੋ, ਕੈਲੀ ਐਕਸਪ੍ਰੈਸ ਦੇਖ ਸਕਦੇ ਆ, ਇਹ ਓਪਨ ਹੋਣਾ ਆ। ਸੋ ਜੇ ਮੇਰਾ ਕਿਸਮਤ ਚ ਹੋਇਆ, ਮੈਂ ਉੱਥੇ ਜਾ ਕੇ ਵੀਡੀਓ ਬਣਾ ਦੂੰ ਕੈਲੀਫੋਰਨੀਆ। ਸੋ ਵੀਜ਼ਾ ਮੈਂ ਲਾਉਣਾ ਦੇ ਦਿੱਤਾ ਆ, ਠੀਕ ਆ ਜੀ। ਸੋ ਮੇਰਾ ਮਕਸਦ ਇਹੀ ਹੁੰਦਾ, ਅੱਗੇ ਦੀ ਅੱਗੇ ਆਪਣੇ ਲੋਕਾਂ ਨੂੰ ਜਾਗਰੂਕ ਕਰੀਏ ਵੀ ਭਾਈ ਦੁਨੀਆ ਕਿੱਥੇ ਨੂੰ ਜਾ ਰਹੀ ਆ, ਆਪਾਂ ਕਿੱਥੇ ਨੂੰ ਜਾ ਰਹੇ ਆ। ਸੋ ਇੰਨਾ ਕੁ ਹੀ ਅੰਤਰ ਆ ਦੁਨੀਆ ਤੇ ਸਾਡੇ 'ਚ, ਸਹੀ ਆ ਜੀ। ਤੇ ਹੋਰ ਵੀ ਬਹੁਤ ਕੁਝ ਚੱਲ ਰਿਹਾ ਦੁਨੀਆਦਾਰੀ 'ਚ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਆਪਣਾ ਆ ਦੇਖ ਲਓ ਭਰਾਵੋ, ਆਹ ਕਿਸੇ ਮੀਡੀਆ ਨੇ ਤੁਹਾਨੂੰ ਦਿਖਾਇਆ ਆ ਕੀ ਆ ਭਾਈ ਜੀ? ਆ ਕੋਈ ਪ੍ਰਦਰਸ਼ਨੀ ਨਹੀਂ ਲੱਗੀ ਉਹ, ਇਹ ਪ੍ਰਦਰਸ਼ਨੀ ਨਹੀਂ ਲੱਗੀ ਉਹ। ਵਿਆਹਾਂ ਤੋਂ ਪਹਿਲਾਂ ਜਿੱਦਾਂ ਮੁੰਡੇ ਕੁੜੀ ਦੇ ਸੂਟ ਦਿਖਾਉਂਦੇ ਹੁੰਦੇ, ਬਰੀ ਦੇ ਸੂਟ ਕੀ ਹੁੰਦੇ, ਸ਼ਨੀਲ ਦੇ, ਜੋ ਵੀ, ਇਹ ਉਹ ਚੀਜ਼ਾਂ ਨਹੀਂ। ਇਹ ਕੀ ਪਏ ਆ ਇੰਨੇ ਬਾਕਸਾਂ 'ਚ? ਤੁਸੀਂ ਕਿਸੇ ਮੀਡੀਆ ਨੇ ਨਹੀਂ ਤੁਹਾਨੂੰ ਦਿਖਾਇਆ ਹੋਣਾ, ਨਾ ਦਿਖਾਉਣਾ। ਇਹ ਭਾਈ ਜੀ ਲਾਸ਼ਾਂ ਪਈਆਂ, ਲਾਸ਼ਾਂ। ਇਹ ਗਾਜ਼ਾ 'ਚ ਲਾਸ਼ਾਂ ਨਹੀਂ ਪਈਆਂ, ਭਾਰਤ 'ਚ ਹੀ ਪਈਆਂ ਆ। ਹਾਂਜੀ, ਸਹੀ ਸੁਣਿਆ ਤੁਸੀਂ, ਕਿਸੇ ਹੋਰ ਦੇਸ਼ 'ਚ ਨਹੀਂ, ਇਹ ਭਾਰਤ 'ਚ ਆ ਇਹ ਲਾਸ਼ਾਂ। 87 ਲਾਸ਼ਾਂ ਦਾ ਇਕੱਠਿਆਂ ਦਾ ਅੰਤਮ ਸੰਸਕਾਰ। ਭਰਾਵੋ, ਇੱਕ ਇਨਸਾਨ ਪਿੰਡ 'ਚ ਮਰ ਜਵੇ, ਪਿੰਡ 'ਚ ਪੂਰਾ ਸਾਲ ਸੋਗ ਨਹੀਂ ਜਾਂਦਾ। ਇਹ ਦੇਖ ਲਓ, ਹਜ਼ਾਰਾਂ ਲੋਕ ਮਰੇ ਆ, ਕਿਸੇ ਮੀਡੀਆ ਨੇ ਦਿਖਾਇਆ? ਉਹੀ ਤਾਂ ਗੱਲ ਆ, ਸਭ ਚੰਗਾ ਆ ਭਰਾਵੋ, ਇੰਡੀਆ 'ਚ ਤਾਂ ਸਭ ਚੰਗਾ ਹੀ ਆ। ਇਹ ਮਨੀਪੁਰ 'ਚ ਆ, 1 ਮਹੀਨੇ ਦਾ ਨਿਆਣਾ, ਇਹਨਾਂ ਦੇ ਵਿੱਚ 1 ਮਹੀਨੇ ਦਾ ਨਿਆਣਾ ਵੀ ਆ। ਆ ਦੇਖ ਲਓ ਭਾਈ ਜੀ, 87 ਜਣਿਆਂ ਦਾ ਇਕੱਠਿਆਂ ਦਾ ਅੰਤਿਮ ਸੰਸਕਾਰ। ਸੋ ਕ੍ਰਿਸਚਨ ਆ, I think ਈਸਾਈ ਭਾਈਚਾਰੇ ਦੇ ਆ। ਸੋ ਆਪਣੇ ਰੀਤੀ ਰਿਵਾਜ ਜੋ ਵੀ ਈਸਾਈ ਭਾਈਚਾਰੇ ਦੇ, ਉਹਨਾਂ ਦਾ ਕੀਤਾ ਗਿਆ। ਕਿਸੇ ਮੀਡੀਆ ਨੇ ਦਿਖਾਇਆ ਤੁਹਾਨੂੰ? ਬਸ ਨਹੀਂ ਦਿਖਾਉਣਾ, ਠੀਕ ਆ ਜੀ। ਸੋ ਤਾਂ ਹੀ ਕਹਿੰਦੇ ਹੁੰਦੇ, ਸੋਸ਼ਲ ਮੀਡੀਆ ਦਾ ਸਹੀ ਪ੍ਰਯੋਗ ਕਰਿਆ ਕਰੋ, ਹੱਕ ਸੱਚ ਨੂੰ ਅੱਗੇ ਤੱਕ ਪਹੁੰਚਾਇਆ ਕਰੋ, ਲੋਕਾਂ ਨੂੰ ਜਾਗਰੂਕ ਕਰੋ। ਆ ਦੇਖ ਲਓ ਭਰਾਵੋ, 87 ਜਣੇ, ਰੋਣਾ ਆਉਂਦਾ ਦੇਖ ਕੇ। ਤੇ ਦੂਜੀ ਗੱਲ ਰੋਣਾ ਯਾਰ, ਸੱਚੀ ਗੱਲ ਆ ਬਾਈ, ਮੈਂ ਫਿਰ ਉਹੀ ਆ, ਭੇਡਾਂ ਕਹਿੰਦੀਆਂ ਇੰਡੀਆ, ਇੰਡੀਆ ਨੂੰ ਨਹੀਂ ਮਾੜਾ ਕਹਿੰਦਾ ਮੈਂ, ਇਹਨਾਂ ਦੀਆਂ ਕਰਤੂਤਾਂ ਨੂੰ ਮਾੜਾ ਕਹਿੰਦਾ ਆ। ਆ ਦੇਖੋ ਆ ਭਲਵਾਨ ਯਾਰ, ਜਿਨ੍ਹਾਂ ਨੇ ਦੇਸ਼ ਲਈ ਕਾਮਨਵੈਲਥ, ਏਸ਼ੀਅਨ, ਓਲੰਪਿਕ ਤੱਕ ਗਏ ਆ ਜਿਹੜੇ, ਇਹਨਾਂ ਦੀ ਨਹੀਂ ਸੁਣਵਾਈ, ਆਮ ਇਨਸਾਨ ਦੀ ਕੀ ਸੁਣਵਾਈ ਹੋ ਜੂ? ਇਹਨੇ ਰੋ ਕੇ ਅੱਜ ਆਪਣੇ ਸ਼ੂ ਰੱਖ ਤੇ ਵੀ ਭਾਈ ਆਹ ਦੇ ਸਾਪਾਂ ਨੀ ਕੁਸ਼ਤੀ, ਸਾਕਸ਼ੀ ਮਲਕ, ਸਾਰਿਆਂ ਨੂੰ ਇਹਦਾ ਪਤਾ ਆ। ਹੋਇਆ ਕੀ ਆ, ਜੀਹਤੇ ਰੇਪ ਦੇ ਦੋਸ਼ ਲਾਏ ਸੀ, ਹਾਂਜੀ, ਆ ਭੂਸ਼ਣ, ਉਹਦੇ ਨਾਲ ਦੇ ਨੂੰ ਹੁਣ ਇਹਨੀ ਪ੍ਰਧਾਨ ਕਰਤਾ ਸੰਜੇ ਸਿੰਘ ਨੂੰ। ਠੀਕ ਹੈ ਜੀ, ਕੀ ਕਰੂ ਇਨਸਾਨ ਉੱਥੇ ਦਾ ਭਰਾਵੋ? ਓਲੰਪਿਕ ਪਲੇਅਰਾਂ ਦੀ ਨਹੀਂ ਸੁਣਵਾਈ, ਆਮ ਇਨਸਾਨ ਦੀ ਕਿੱਥੇ ਸੁਣਵਾਈ ਹੋ ਜੂ? ਠੀਕ ਹੈ ਜੀ। ਸੋ ਇਹ ਸਾਕਸ਼ੀ ਮਲਕ ਦੇਖ ਲਓ ਭਰਾਵੋ, ਇਹ ਤਾਂ ਹਾਲ ਆ ਉੱਥੇ ਮੋਦੀ। ਪਰ ਕਰੀਏ ਵੀ ਕੀ ਆ? ਦੇਖੋ, ਭੇਡਾਂ ਨੂੰ ਅਕਲ ਤਾਂ ਆਉਣੀ ਨਹੀਂ। ਆ ਤੁਹਾਨੂੰ ਦੋ ਤਸਵੀਰਾਂ ਦਿਖਾਉਣਾ, ਜਿਨ੍ਹਾਂ ਰਾਜਾਂ 'ਚ ਭਾਈ ਜੀ ਮੋਦੀ ਆ। ਆ ਤੁਹਾਨੂੰ ਮੈਂ ਇੱਕ ਡਾਟਾ ਦਿਖਾਉਣਾ ਵੀ ਆਪਣੀ ਮੋਦੀ ਦੀ ਪਾਰਟੀ ਦਾ ਲੋਕ ਸਭਾ 'ਚ ਆਪਣਾ ਸ਼ੇਅਰ ਕਿੰਨਾ ਆ, ਠੀਕ ਆ, ਉਹ ਮੈਂ ਤੁਹਾਨੂੰ ਦਿਖਾਉਣਾ ਆ। ਸੋ ਉਹ ਤੁਹਾਨੂੰ ਦਿਖਾਉਣਾ ਤੇ ਗਰੀਬੀ ਕਿਹੜੇ ਰਾਜਾਂ 'ਚ ਆ, ਤੁਸੀਂ ਆਪ ਹੀ ਸਮਝ ਜਾਣਾ ਸਾਰਾ। ਆ ਮੋਦੀ ਦੀ ਪਾਰਟੀ ਦਾ ਲੋਕ ਸਭਾ 'ਚ ਕਿੱਥੇ ਕਿੱਥੇ ਸਭ ਤੋਂ ਜ਼ਿਆਦਾ ਆ, ਠੀਕ ਆ ਜੀ।
ਲੋਕ ਸਭਾ 'ਚ ਕਿੰਨੇ ਪ੍ਰਤੀਸ਼ਤ ਆ ਵੀ ਕਿਹੜੇ ਕਿਹੜੇ ਰਾਜਾਂ 'ਚ, ਯੂਪੀ, ਐਮਪੀ, ਰਾਜਸਥਾਨ। ਸੋ ਦੇਖ ਸਕਦੇ ਆ ਇਹਨਾਂ ਰਾਜਾਂ 'ਚ ਸਭ ਤੋਂ ਜ਼ਿਆਦਾ ਵੋਟਾਂ ਲੋਕ ਸਭਾ ਦੀਆਂ ਮੋਦੀ ਨੂੰ ਪਈਆਂ ਆ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਡਾਟਾ ਦਿਖਾਉਣਾ ਵੀ ਭਾਰਤ 'ਚ ਸਭ ਤੋਂ ਗਰੀਬ ਕਿਹੜੇ ਰਾਜ ਆ। ਆ ਇੱਕ ਵਾਰੀ ਨਿਗਾਹ ਦੇਖ ਲਓ, ਆਹ ਏਰੀਆ ਇੱਥੋਂ ਲੈ ਕੇ ਹਿੰਦੀ ਬੈਲਟ ਇਹਨੂੰ ਕਹਿੰਦੇ ਆ, ਆਹ ਵਾਲੀ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਦਿਖਾਉਣਾ। ਹੁਣ ਮੈਂ ਤੁਹਾਨੂੰ ਦਿਖਾਉਣਾ ਇੰਡੀਆ ਦੇ ਸਭ ਤੋਂ ਗਰੀਬ ਰਾਜ ਕਿਹੜੇ ਆ, ਜਿੱਥੇ ਸਭ ਤੋਂ ਜ਼ਿਆਦਾ ਗਰੀਬੀ ਆ। ਸੋ ਦੇਖ ਲਓ ਭਾਈ ਜੀ, ਉਹੀ ਆ ਜਿੱਥੇ ਜਿੱਥੇ ਮੋਦੀ ਆ। ਆਹ ਦੇ ਇੱਥੋਂ ਲੈ ਕੇ ਇਹੀ ਆ ਸਭ ਤੋਂ ਗਰੀਬ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੋਈ ਨਵੀਂ ਗੱਲ ਨਹੀਂ ਭਾਰਤ 'ਚ ਸਭ ਤੋਂ ਵੱਧ ਗਰੀਬੀ ਕਿੱਥੇ ਆ। ਸੋ ਤੁਸੀਂ ਵੀ ਘੁੰਮਦੇ ਰਹਿੰਦੇ ਇੰਡੀਆ ਇੱਧਰ ਉੱਧਰ, ਤੁਹਾਨੂੰ ਵੀ ਪਤਾ ਹੀ ਆ। ਆ ਦੇਖ ਲਓ ਹੈ। ਸੋ ਆਪਣੇ ਪੰਜਾਬੀਆਂ ਦਾ ਦੇਖ ਲਓ ਕਿੰਨੇ ਪ੍ਰਤੀਸ਼ਤ ਲੋਕ ਗਰੀਬੀ 'ਚ ਆ, ਯੂਪੀ ਦਾ ਦੇਖ ਲਓ, ਐਮਪੀ ਦਾ ਦੇਖ ਲਓ, ਬਾਕੀ ਆ ਦੇਖ ਲਓ। ਸੋ ਦੇਖ ਲਓ ਭਾਈ ਜੀ, ਹੈ ਵੋਟਾਂ ਮੋਦੀ ਨੂੰ ਪਾ ਕੇ ਫੇਰ ਕੰਮ ਉਧਰ ਕੇਰਲਾ ਬੰਗਲੌਰ ਵੱਲ ਕਰਨ ਜਾਂਦੇ ਆ ਵੀ ਪਹਿਲਾਂ ਹੀ ਤੁਸੀਂ ਚੰਗੀ ਪਾਰਟੀ ਨੂੰ ਜਿਤਾ ਦਿਓ, ਹੈ ਫਿਰ ਤੁਹਾਨੂੰ ਭੇਡਾਂ ਕੌਣ ਕਹੂ। ਸੱਚੀ ਗੱਲ ਆ ਭਰਾਵੋ, ਉਹਨਾਂ ਨੂੰ ਪਤਾ। ਆ ਲਓ ਜੀ, ਆ ਲਓ, ਭੇਡਾਂ ਨੂੰ ਪਹਿਲਾਂ ਪਿੱਛੇ ਲਾਇਆ ਸੀ ਵੀ 450 ਰੁਪਏ ਦਾ ਸਿਲੰਡਰ ਦਵਾਂਗੇ ਰਾਜਸਥਾਨ 'ਚ, ਸਾਡੀ ਜਿੱਤ ਆ ਹੋਣ ਦੋ। ਆ ਲਓ ਜੀ 450 ਰੁਪਏ ਦਾ, ਹੈ ਉਹੀ 15 ਲੱਖ ਹੋਣਾ ਤੁਹਾਡੇ ਬੈਂਕਾਂ 'ਚ, 15 ਲੱਖ ਲੈ ਲਓ। 450 ਦਾ ਸਿਲੰਡਰ ਹੀ ਨਹੀਂ ਕਿਹਾ ਸੀ, ਐਡੇ ਐਡੇ ਬੋਰਡ ਲਾਏ ਸੀ। ਗੱਲ ਤਾਂ ਉਹੀ ਆ ਵੀ ਮਰੇ ਦਾ ਤੇ ਮੁੱਕਰੇ ਦਾ ਕੀ ਆ, ਹੈ ਹੁਣ ਇਹ ਮੁੱਕਰ ਗਏ ਸ਼ਰੇਆਮ ਹੀ। एलपीजी प्राइस नहीं मिलेगा 450 रुपए में सस्ता एलपीजी सिलेंडर, केंद्र सरकार ने ऐसी किसी भी घोषणा से किया इनकार। ਫੇਰ ਉਹੀ ਤਾਂ ਗੱਲ ਹੈ, ਮਰੇ ਮੁੱਕਰੇ ਦਾ ਕੀ ਕਰ ਲੂ ਯਾਰ ਕੋਈ। ਇਹੀ ਵੱਡੇ ਵੱਡੇ ਬੋਰਡ ਲਾ ਕੇ ਕਹਿੰਦੇ ਸੀ ਸਾਡੀ ਸਰਕਾਰ ਆਉਣ ਦੋ ਰਾਜਸਥਾਨ 'ਚ, 450 ਦਾ ਸਿਲੰਡਰ ਦਿੱਤਾ ਜਾਊ ਤੁਹਾਨੂੰ, ਹੈ। ਆ ਹੁਣ ਇਹਨਾਂ ਦੀ ਸਰਕਾਰ ਆ, ਦੇਖ ਲਓ, ਲੈ ਲਓ 450 ਦਾ। ਭੇਡੋ ਤੁਹਾਡੇ ਨਾਲ ਹੋਣਾ ਹੀ ਇਦਾਂ ਚਾਹੀਦਾ ਆ, ਤੁਹਾਡੀ ਇਦਾਂ ਹੀ ਸਾਰੀ ਉਮਰ ਹੋਈ ਜਾਵੇ, ਹੈ ਭੁਗਤੋ ਆ, ਸਾਡਾ ਕੀ ਜਾਂਦਾ ਆ। ਠੀਕ ਆ ਜੀ। ਤੇ ਬਾਕੀ ਭਰਾਵੋ, ਸੋ ਆਪਣੇ ਯਾਤਰੀ ਕਾਫੀ ਇੰਡੀਆ 'ਚ ਘੁੰਮਣ ਆਉਂਦੇ ਆ। ਸੋ ਇਦਾਂ ਦੇ ਆ, ਹੁਣ ਪਹਿਲਾਂ ਵੀ ਇੱਕ ਵਾਰ ਮੈਂ ਸਾਂਝੀ ਕੀਤੀ ਸੀ, ਆ ਕੋਰੀਆ ਦੀ ਆ। ਸੋ ਇਹ ਵੀਡੀਓ ਕਰਦੀ ਆ ਤੇ ਪੂਨੇ ਵੱਲ ਗਈ ਤੇ ਆ ਲਓ ਜੀ, ਇਹਨੇ ਚਾਮਲ ਕੇ ਵੀ ਆਪਣੇ ਲੋਕਾਂ 'ਚ ਇਹੀ ਆ ਵੀ ਗੋਰੀ ਚਮੜੀ ਵਾਲੀ ਆ ਔਰਤ ਆ, ਉਹਨਾਂ ਜੋ ਮਰਜ਼ੀ ਕਰ ਲਓ, ਉਹਨੇ ਕੁਝ ਕਹਿਣਾ ਹੀ ਨਹੀਂਗਾ। ਸਾਡੇ ਲੋਕਾਂ 'ਚ ਇਹ ਆ ਵੀ ਗੋਰੀ ਆ, ਵੀ ਇਹ ਖੁੱਲੀਆਂ ਹੀ ਹੁੰਦੀਆਂ ਆ, ਹੈ ਵੀ ਜਿੱਦਾਂ ਖੁੱਲੀਆਂ ਮੱਝਾਂ ਹੁੰਦੀਆਂ ਨਾ, ਵੀ ਖੁੱਲੀਆਂ ਹੀ ਹੁੰਦੀਆਂ ਆ, ਹਾਂਜੀ, ਵੀ ਜੋ ਮਰਜ਼ੀ ਇਹਨਾਂ ਨੂੰ ਕਰ ਲਓ। ਹੁਣ ਇਹ ਕਿੱਥੇ ਆ? ਹੁਣ ਇਹ ਜੇਲ੍ਹ 'ਚ ਆ, ਹੈ। ਸੋ ਇਹਨੇ ਕੀਤਾ ਕੀ ਸੀ? ਬਸ ਉਹ ਵੀਡੀਓ ਆਪਣੀ ਤਿਆਰ ਕਰ ਰਹੀ ਆ, ਜੋ ਵੀ ਤੁਰੀ ਜਾਂਦੀ ਤੇ ਧੱਕੇ ਨਾਲ ਜੱਫੀ ਪਾ ਲਈ, ਲੈ ਹੁਣ ਬੈਠ ਭੁਗਤ ਨਤੀਜੇ ਜੇਲ੍ਹ 'ਚ, ਹੈਂ ਦੱਸ। ਸੋ ਭਾਈ ਜੀ ਏਦਾਂ ਨੀਗਾ ਵੀ ਗੋਰੀ ਆ, ਤੁਸੀਂ ਜੋ ਮਰਜ਼ੀ ਕਰ ਲਓ। ਸੋ ਇਹ ਕਿਉਂ ਜੇਲ੍ਹ 'ਚ, ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਗੱਲ ਦੱਸਦਾ, ਇਹ ਕਿਉਂ ਜੇਲ੍ਹ 'ਚ ਚਲ ਗਿਆ? ਇੰਡੀਆ 'ਚ ਸ਼ਰੇਆਮ ਔਰਤਾਂ ਦਾ ਰੇਪ ਹੁੰਦਾ, ਉਹਨਾਂ ਨੂੰ ਮਾਰਿਆ ਜਾਂਦਾ, ਉਹਨਾਂ ਦੀਆਂ ਲਾਸ਼ਾਂ ਏਦਾਂ, ਉਹਨਾਂ ਨੂੰ ਤਾਂ ਪੁਲਿਸ ਚੱਕਦੀ ਨਹੀਂ, ਇਹ ਕਿੱਦਾਂ ਏਦਾਂ ਹੱਥ ਰੱਖੇ ਤੇ ਜੇਲ੍ਹ 'ਚ ਚਲ ਗਿਆ? ਭਾਈ ਜੀ ਤੁਹਾਨੂੰ ਵੀ ਪਤਾ ਆ ਵੀ ਕਿਸੇ ਬਾਹਰਲੇ ਦੇਸ਼ ਦੀ ਜਦੋਂ ਆਉਂਦੀ ਆ, ਫਿਰ ਉਹਨੇ ਆਪਣੀ ਭਾਸ਼ਾ 'ਚ ਆਪਣੇ ਦੇਸ਼ ਦੇ ਲੋਕਾਂ ਨੂੰ ਦੱਸਣਾ, ਮੇਰੇ ਨਾਲ ਏਦਾਂ ਏਦਾਂ ਹੋਈ। ਸੋ ਰੈਪੂਟੇਸ਼ਨ ਦੇਸ਼ ਦੀ ਉਹ ਹੁੰਦੀ ਆ। ਸੋ ਤਾਂ ਏਦਾਂ ਦੇ ਕੇਸਾਂ ਨੂੰ ਪੁਲਿਸ ਜ਼ਿਆਦਾ ਤੇਜ਼ੀ ਨਾਲ ਚੱਕਦੀ ਆ, ਠੀਕ ਹੈ ਜੀ। ਨਹੀਂ ਤਾਂ ਔਰਤਾਂ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਇੰਡੀਆ 'ਚ ਕੀ ਕੀ ਹੁੰਦਾ। ਸੋ ਕੋਈ ਵੱਡੀ ਗੱਲ ਨਹੀਂ ਸੀ ਏਦਾਂ ਇਹਨੇ ਕੀਤਾ, ਪਰ ਜੇਲ੍ਹ 'ਚ ਚਲ ਗਿਆ ਆ। ਇੱਥੇ ਧਾਰਾਵਾਂ ਹੁਣ ਕਈ ਲੱਗ ਗਈਆਂ ਤੇ ਲੈ ਨਜ਼ਾਰੇ ਹੁਣ ਜੇਲ੍ਹ 'ਚ, ਠੀਕ ਹੈ ਜੀ। ਤੇ ਆਪਣੇ ਦੋ ਕੁ ਤਸਵੀਰਾਂ ਹੋਰ ਆ। ਤੇ ਨਾਸਾ ਵਾਲਿਆਂ ਨੇ ਇੱਕ ਪਿਕਚਰ ਪੇਸ਼ ਕੀਤੀ ਆ, 2500 ਲਾਈਟ ਈਅਰ ਦੂਰ ਆ। ਕਹਿੰਦੇ ਉੱਥੇ ਵੀ ਰੱਬ ਨੇ ਕ੍ਰਿਸਮਸ ਦਾ ਉਹ ਕੀਤਾ ਆ, ਜਿੱਦਾਂ ਕ੍ਰਿਸਮਸ ਆਉਣ ਵਾਲੀ ਆ, ਕ੍ਰਿਸਮਸ ਦਾ ਦਰਖਤ ਜਿੱਦਾਂ ਵੀ ਸਾਰੇ ਘਰਾਂ 'ਚ ਹੀ ਹੁੰਦਾ ਆ, ਇੱਥੇ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਪੰਜਾਬੀਆਂ ਦੇ ਘਰਾਂ 'ਚ ਵੀ ਹੁੰਦਾ ਆ। ਤੇ ਕੀ ਹੁੰਦਾ ਇਹਦਾ ਵੀ ਤੁਹਾਨੂੰ ਇਤਿਹਾਸ ਦੱਸਾਂਗੇ ਵੀ ਇਹ ਸਭ ਤੋਂ ਵੱਧ ਕਿੱਥੇ ਤਿਆਰ ਹੁੰਦੇ ਆ। ਸੋ ਨਾਸਾ ਵਾਲਿਆਂ ਨੇ ਫੋਟੋ ਪੇਸ਼ ਕੀਤੀ, ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਿੰਨਾ। 2500 ਲਾਈਟ ਈਅਰ, ਹਾਂਜੀ। ਸੋ ਉਹੀ ਗੱਲ ਮੈਂ ਕਹਿੰਦਾ ਹੁੰਦਾ ਬਾਈ, ਬੱਚਿਆਂ ਨੂੰ ਦੱਸਿਆ ਕਰੋ, ਵੈਸੇ ਤਾਂ ਸਭ ਨੂੰ ਪਤਾ ਹੀ ਹੋਣਾ, ਜਿਹਨੂੰ ਨਹੀਂ ਪਤਾ ਵੀ ਕਰ ਲਿਓ ਸਰਚ, ਲਾਈਟ ਈਅਰ ਕੀ ਆ, ਵੀ 2500 ਲਾਈਟ ਈਅਰ ਦੂਰ ਆ ਇਹ ਤਸਵੀਰ। ਸੋ ਦੇਖੋ, ਕਹਿੰਦੇ ਰੱਬ ਨੇ ਕ੍ਰਿਸਮਸ ਦਾ ਦਰਖਤ ਤਿਆਰ ਕੀਤਾ ਆ। ਸੋ ਸ਼ੇਪ ਉਹਦੀ ਉਦਾਂ ਦੀ ਦਿਸ ਰਹੀ ਆ, ਦੇਖ ਸਕਦੇ ਆ। ਸੋ ਇਹ ਨਾਸਾ ਵਾਲਿਆਂ ਨੇ ਸਾਂਝੀ ਕੀਤੀ, ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਠੀਕ ਹੈ ਜੀ। ਤੇ ਫੋਟੋਆਂ ਹੋਰ ਵੀ ਸੀ, ਗੱਲਾਂ ਬਾਤਾਂ, ਸੋ ਦੇਖਦੇ ਆ ਜੀ। ਸੋ ਸ਼ੇਅਰ ਕਰ ਦਿਓ ਜੀ, ਸਪੋਰਟ ਕਰਿਆ ਕਰੋ ਤੇ ਭੇਡਾਂ ਦੀ ਤੁਹਾਡੇ ਸਹਿਯੋਗ ਨਾਲ ਹੀ ਕਰਾ ਕੇ ਰੱਖਣੀ ਆ। ਤੇ ਬਾਕੀ ਇਹਦੇ ਆਪਾਂ ਕੀ ਕਹਿੰਦੇ ਹੁੰਦੇ ਆ ਯਾਰ, ਉਹ ਜਿਹੜਾ ਰੰਗ ਚੇਂਜ ਕਰਦਾ ਹੁੰਦਾ, ਮੈਨੂੰ ਅੰਗਰੇਜ਼ੀ 'ਚ ਆਉਂਦਾ ਚੈਮਲਿਓਨ, ਉਹਨੂੰ ਪੰਜਾਬੀ 'ਚ ਗਿਰਗਟ, ਗਿਰਗਟ, ਗਿਰਗਟ। ਮੈਂ ਸੋਚੀ ਆ ਨਾ ਜਦੋਂ ਦੀ ਵੀਡੀਓ ਸ਼ੁਰੂ ਕੀਤੀ ਆ ਭਈ, ਇੱਕ ਮਿੰਟ, ਗਿਰਗਟ ਦੀ ਹੋਰ ਤਸਵੀਰ ਦਿਖਾਉਣਾ, ਇੱਕ ਮਿੰਟ ਰੁਕ ਜਾਓ। ਸੋ ਇੱਕ ਮਿੰਟ ਯਾਰ, ਕਿੱਧਰ ਗਈ ਗਿਰਗਟ ਦੀ ਤਸਵੀਰ? ਇੱਕ ਸਕਿੰਟ ਰੁਕ ਜਾਓ। ਸੋ ਦੱਸਿਓ ਭਾਈ, ਜੈਸ ਜੈਸ ਲਿਖ ਕੇ, ਸੋ ਦਿਖਾਈਏ ਫਿਰ ਇਹਦੇ ਰੰਗ। ਸੋ ਦੱਸਿਓ ਸਾਰੇ। ਸੋ ਜੇ ਤੁਸੀਂ ਕਹਿੰਦੇ ਹਾਂਜੀ ਭਾਈ, ਸੋ ਦੱਸਿਓ, ਜੈਸ ਜੈਸ ਲਿਖਿਓ। ਸੋ ਫਿਰ ਕਰਾਉਣੇ ਆਪਾਂ ਇਹਦੀ। ਤੇ ਬੀਬਾ ਜੀ ਨੂੰ ਵਿਆਹ ਦੇ ਲਾਰੇ ਤੇ ਲੈ ਗਿਆ ਨਜ਼ਾਰੇ, ਤੇ ਬੀਬਾ ਤੂੰ ਪਾਈ ਆ ਫੋਟੋਆਂ ਲਾ ਕੇ ਐਨਕਾਂ। ਸੋ ਬੀਬਾ ਜੀ ਕੋਈ ਮਾੜੀ ਮੋਟੀ ਮਾਤੜ ਨੀ ਗੀ ਇਹ ਜਿਹੜੀ ਬੀਬੀ ਜੀ ਆ, ਇਹ ਵੀ ਬਹੁਤ ਤਕੜੇ, ਜਿੱਦਾਂ ਹੁੰਦਾ ਨੀ ਭਈ ਏ ਕਲਾਸ ਲੋਕ ਆਪਣੇ, ਇੱਕ ਤਾਂ ਹੁੰਦੇ ਸਾਡੇ ਵਰਗੇ ਆਮ ਲੋਕ, ਹਾਂਜੀ, ਮੈਂਗੋ ਮੈਨ। ਇਹ ਮੈਂਗੋ ਮੈਨ ਨਹੀਂ, ਇਹ ਬਾਹਲੀ ਤਕੜੀ ਕਲਾਸ ਵਾਲੇ ਬੀਬੀ ਜੀ ਆ। ਪਰ ਇਹਦੀਆਂ ਗੱਲਾਂ 'ਚ ਕਿੱਦਾਂ ਆ ਗਿਆ, ਮੈਨੂੰ ਨਹੀਂ ਸਮਝ ਲੱਗੀ ਯਾਰ। ਹਾਂਜੀ, ਸੋ ਇਹਦਾ ਤਾਂ ਆਪਾਂ ਇਹੀ ਸਿੱਟਾ ਕੱਢ ਸਕਦੇ ਆਂ ਵੀ ਭਾਈ ਜੀ, ਪੜ੍ਹਾਈ ਦਾ ਅਕਲ ਨਾਲ ਕੋਈ ਲਿੰਕ ਹੈ ਨਹੀਂਗਾ, ਠੀਕ ਹੈ ਜੀ। ਸੋ ਬੀਬੀ ਜੀ ਕਾਫੀ ਪੜ੍ਹਿਓ ਲਿਖਿਓ ਆ, ਵਧੀਆ ਸਾਰਾ ਕੁਝ ਆ। ਸੋ ਇਹਦਾ ਇਹੀ ਆ ਬਈ, ਪੜ੍ਹਾਈ ਦਾ ਅਕਲ ਨਾਲ ਕੋਈ ਲਿੰਕ ਨਹੀਂਗਾ। ਸੋ ਬਾਕੀ ਠੀਕ ਆ ਜੀ, ਬੀਬੀ ਜੀ ਦੀ ਆਪਣੀ ਉਹ ਸੀ ਜੋ ਵੀ ਆ, ਆਪਣਾ ਤਾਂ ਇੱਧਰ ਆ। ਸੋ ਜੈਸ ਜੈਸ ਲਿਖਿਓ, ਫਿਰ ਤੁਹਾਨੂੰ ਦੱਸਾਂਗੇ ਕੌਣ ਆ ਬੀਬੀ ਜੀ। ਤੇ ਹੋਰ ਵੀ ਜਿਹੜੀਆਂ ਔਰਤਾਂ ਨਾਲ ਇਹਨੇ ਵਿੱਕੀ ਨੇ ਉਹ ਕੀਤਾ, ਜ਼ਿੰਦਗੀ ਔਰਤਾਂ ਦੀ ਉਹ ਕੀਤੀ, ਉਹ ਵੀ ਸਾਨੂੰ ਮੈਸੇਜ ਕਰ ਸਕਦੀਆਂ ਆ 778 891 6528 ਤੇ। ਤੁਹਾਡਾ ਸਾਰਾ ਕੁਝ। ਹੁਣ ਜਿਹੜੇ ਵੀਰ ਭਰਾ ਨੇ ਮੈਨੂੰ ਫੋਟੋਆਂ ਸੈਂਡ ਕੀਤੀਆਂ, ਆਪਾਂ ਇਦਾਂ ਥੋੜ੍ਹਾ ਰੌਲਾ ਪਾਉਣਾ, ਉਹਨੇ ਦੱਸਿਆ। ਸੋ ਤੁਸੀਂ ਮੇਰੇ ਤੇ ਯਕੀਨ ਕਰਕੇ ਸਾਰਾ ਕੁਝ ਕਰ ਸਕਦੇ ਆ ਜੀ। Thank you Nirvair Singh ਰੰਗੀ ਵੀਰ ਜੀ, ਤੇ thank you Navdeep Singh ਵੀਰੇ, thank you ਸਾਰੇ। ਹੁਣ ਤੁਸੀਂ ਜੈਸ ਜੈਸ ਲਿਖਿਓ, ਫਿਰ ਸਾਰਾ ਇਹਦਾ ਡਾਟਾ ਫਿਰ ਇੱਕ ਵਾਰੀ ਵਿੱਕੀ ਥੋਮਸ ਦੀ ਮੈਂ ਕਰਾਵਾਂਗੇ। ਵੈਸੇ ਪਤਾ ਨਹੀਂ ਕਾਹਤੇ ਨਹੀਂ ਯਾਰ ਕਲਿੱਕ ਕਰਦੇ। ਜਾਂਦੇ ਜਾਂਦੇ ਇੱਕੋ ਹੀ ਬਾਈ ਰਿਕੁਐਸਟ ਆ, ਸਾਰੀਆਂ ਵੀਡੀਓ ਤੇ ਪਾਇਆ indiradio.ca, ਇੱਕ ਉੱਤੇ ਐਡ ਆਉਣੀ ਆ, ਇੱਕ ਥੱਲੇ ਆਉਣੀ, ਮੈਨੂੰ ਨਹੀਂ ਪਤਾ ਕਿਉਂ ਨਹੀਂ ਕਰਦੇ ਯਾਰ। ਇੱਕ ਉਹ ਉੱਤੇ ਐਡ ਆਉਣੀ ਆ ਜੀ, ਇੱਕ ਆ ਜਾਣੀ ਥੱਲੇ, ਠੀਕ ਆ ਜੀ। ਵੈਸੇ ਤਾਂ ਤਿੰਨ ਚਾਰ ਆ ਜਾਣੀਆਂ, ਸੌਖਾ ਦੱਸ ਦਿੰਨਾ। ਇੱਕ ਸਭ ਤੋਂ ਸਿਰੇ ਤੇ, ਇੱਕ ਸਭ ਤੋਂ ਥੱਲੇ। ਆ ਲਓ ਜੀ, ਇਹਨਾਂ ਦੀ ਸਾਈਟ ਖੋਲ ਕੇ ਤੇ ਬਸ ਇਹਨਾਂ ਦੀ ਸਾਈਟ ਆ ਲਓ ਜੀ, ਇੰਨਾ ਕੰਮ ਆ ਯਾਰ। ਹਾਂਜੀ, ਕਰ ਦਿਆ ਕਰੋ ਜੀ ਤੇ ਜੈਸ ਜੈਸ ਜ਼ਰੂਰ ਲਿਖਿਓ ਤਾਂ ਜੋ ਵਿੱਕੀ ਥੋਮਸ ਦੀ ਇੱਕ ਵਾਰੀ ਫੇਰ ਮੈਂ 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 ਕਰਾਈ ਜਾਵੇ। ਲਿਖਿਓ ਜੈਸ ਜੈਸ, ਸ਼ੁਕਰੀਆ, ਸ਼ੇਅਰ ਵੀ ਕਰ ਦਿਓ।